ਤੇ ਜਿਹਦੀ ਜਮਾਂ ਹੀ ਪਾਣੀ ਦੇ ਵਿੱਚ ਰੁੜ ਜਾਂਦੀ ਹੈ, ਘਰ ਰੁੜ ਜਾਂਦੇ ਆ, ਪਸ਼ੂ ਰੁੜ ਜਾਂਦੇ ਆ, ਤੇ ਉਹਨਾਂ ਦਾ ਦਿਲ ਪੁੱਛਿਆ ਲੋੜੀ ਦਾ ਵੀ ਉਹਤੇ ਬੀਤਦਾ ਕੀ ਹੈ। ਉਹ ਨਾ ਮਰਨ ਜੋਗਾ ਰਹਿੰਦਾ ਨਾ ਜਿਉਣ ਜੋਗਾ ਰਹਿੰਦਾ, ਕਿਉਂਕਿ ਆਪਦੇ ਬੱਚਿਆਂ ਨੂੰ ਦੇਖ ਕੇ ਉਹਨੂੰ ਜਿਉਣਾ ਪੈਂਦਾ। ਤੇ ਪਰ ਜਦੋਂ ਪਿੱਛੇ ਫਸਲਾਂ ਨੂੰ ਦੇਖਦਾ, ਆੜ੍ਹਤੀਆਂ ਨੂੰ ਦੇਖਦਾ, ਬੈਂਕਾਂ ਨੂੰ ਦੇਖਦਾ, ਤਾਂ ਉਦੋਂ ਉਹਦਾ ਜੀ ਐਂ ਕਰਦਾ ਕਿਤੇ ਨਾ ਕਿਤੇ ਮੈਂ ਸੁਸਾਈਡ ਦਾ ਸ਼ਿਕਾਰ ਹੈ ਜਿਹੜਾ ਹੋ ਜਾਂ, ਕੁਛ ਖਾ ਲਾਂ, ਕੁਛ ਫਾਹਾ ਲੈ ਲਾਂ। ਐਦਾਂ ਦੇ ਹਾਲਾਤ ਆ ਜਿਹੜੇ ਘੱਗਰ ਕਾਰਨ ਹੋ ਜਾਂਦੇ ਆ। ਤੇ ਸੁਬਾਹ ਬੰਨ ਹੈ ਜਿਹੜੇ ਕਹਿੰਦੇ ਵੀ ਟੁੱਟਣ ਨੂੰ ਤਿਆਰ ਹੋ ਗਏ ਸੀ, ਤੇ ਆਹ ਜਿਹੜਾ ਨਾਲ ਬੰਨ ਪਾਇਆ ਨਾ, ਇਹ ਤੁਰੰਤ ਨਵੀਂ ਮਿੱਟੀ ਦਾ ਪਾਇਆ ਗਿਆ ਹੈਗਾ। ਤੇ ਮੈਨੂੰ ਐ ਲੱਗਦਾ ਸਰਪੰਚ ਸਾਹਿਬ, ਜੇ ਕਿਤੇ ਆਪਣੀ ਸਮਾਜ ਸੇਵੀ ਇਸ ਪਿੰਡ ਦੀ ਆਪਣੀ ਮਦਦ ਜ਼ਿਮੀਂਦਾਰ ਭਰਾਵਾਂ ਦੀ ਨਾ ਕਰਦੇ ਤਾਂ ਮੈਨੂੰ ਲੱਗਦਾ ਬਰੇਤੀ ਚੱਕੀ ਨਹੀਂ ਜਾਣੀ ਸੀ।
ਫਸਲਾਂ ਨੁਕਸਾਨ। ਬਿਲਕੁਲ ਜੀ, ਬਿਲਕੁਲ ਨਹੀਂ। ਅਸੀਂ ਤਾਂ 10 ਸਾਲ ਕਾਮਯਾਬ ਨਹੀਂ ਹੁੰਦੇ ਸੀਗੇ ਜੀ। ਨਾਲੀ ਤਾਂ ਅੱਗੇ ਇੱਥੋਂ 50 ਫੁੱਟ, ਤਕਰੀਬਨ 100 ਫੁੱਟ ਅੱਗੇ ਹੈ ਜੀ।
ਅੱਛਾ ਅੱਛਾ, ਮਤਲਬ ਆ ਜਿੱਥੇ ਆਪਾਂ ਹੁਣ ਖੜੇ ਆ ਇੱਥੋਂ 50 ਫੁੱਟ ਅੱਗੇ ਹੈ ਘੱਗਰ।
ਹਾਂ ਹਾਂ, ਅੱਗੇ ਅੱਗੇ ਹੈ ਜੀ, ਅੱਗੇ ਆ। ਇੱਥੇ ਦਰਖਤ ਸੀ, ਸਬਜ਼ੀ ਲਾਉਂਦੇ ਰਹੇ ਆ ਸਾਡਾ।
ਠੀਕ ਹੈ, ਇੱਥੇ ਅੰਦਰਲੇ ਪਾਸੇ।
ਹਾਂ ਬਿਲਕੁਲ ਜੀ।
ਇਹ ਨਾ ਬਈ ਹੁਣ ਡੇਂਜਰ ਜ਼ੋਨ ਹੁੰਦੀ ਹੈ 20 ਤੋਂ ਬਾਅਦ ਆਪਣੀ ਜਿਹੜਾ sardulgarh ਏਰੀਆ ਜਾਂ ਸਾਡਾ ਪਿੰਡਾ ਰੋੜਕੀ ਲਾ ਲਓ, ਇਹ ਡੇਂਜਰ ਜ਼ੋਨ ਤੇ ਚੱਲ ਪੈਂਦਾ ਹੈਗਾ 20 ਫੁੱਟ ਤੋਂ ਉੱਤੇ।
ਹੂੰ
20 ਫੁੱਟ ਦੇ ਉਹ ਜਦੋਂ 20 ਫੁੱਟ ਹੁੰਦੀ ਹੈ ਉਦੋਂ ਆਪਣੇ ਜਿਹੜੀ ਜ਼ਮੀਨਾਂ ਦੇ ਬਰਾਬਰ ਚੱਲਦੀ ਹੈ। ਉਦੋਂ ਤੋਂ ਜਿਹੜਾ ਚੱਲਦਾ ਵੱਧ ਉਹ ਡੇਂਜਰ ਜ਼ੋਨ ਹੀ ਹੈਗੀ।
ਹਾਂ
ਤੇ ਜਦੋਂ ਅਸੀਂ ਪਰਸੋਂ ਇਹਦੇ ਤੇ ਪਹਿਲਾਂ ਬੰਨ ਪਾਇਆ ਹੋਇਆ ਸੀਗਾ, ਜਦੋਂ ਆਏ ਅਸੀਂ ਅੱਧਾ ਬੰਨ ਵੱਢ ਕੇ ਲੈ ਗਈ ਸੀਗੀ ਪਰਸੋਂ ਹੀ।
ਹਾਂ, ਅੱਛਾ, ਅੱਧਾ ਤਾਂ ਵਿੱਚ ਹੀ ਲਾ ਲਿਆ ਸੀ ਅੱਧਾ ਪਰਸੋਂ।
ਪਰਸੋਂ ਹਾਂ, ਪਰਸੋਂ ਕੱਲਾ ਇਹ ਮਤਲਬ 5-6 ਫੁੱਟ ਥਾਂ ਰਹਿ ਗਿਆ ਸੀ ਉੱਥੇ।
ਹੁਣ ਵੀ ਢਿੱਗਾਂ ਸਿੱਧੀਆਂ ਬਣੀਆਂ ਹੋਈਆਂ।
ਹਾਂ, ਹੁਣ ਵੀ ਡਿੱਗੀ ਜਾਂਦੀਆਂ ਆਪਾਂ, ਰਾਤ ਵੀ ਸਾਰੀ ਅੱਧੀ ਡਿੱਗੀ ਜਾਂਦੀ ਹੈਗੀ।
ਹੂੰ
ਆ ਹੁਣ ਤੁਹਾਡੇ ਸਾਹਮਣੇ ਕਿੰਨਾ ਖੋਰ ਕੇ ਲੈ ਗਈ, ਤੁਹਾਡੇ ਦੇਖਦੇ ਦੇਖਦੇ ਆ ਕਿੰਨਾ ਵਗ ਗਿਆ ਇੱਧਰੋਂ।
ਹੂੰ ਹੂੰ,
ਆ ਤੁਹਾਡੇ ਸਾਹਮਣੇ ਹੁਣ ਦੇਖੋ ਕਿੱਡੀ ਡਿੱਗ ਡਿੱਗੀ ਹੈ, ਉਹ ਡਿੱਗੀ ਹੈ।
ਹਾਂ ਡਿੱਗੀ ਆ, ਉੱਥੋਂ ਡਿੱਗੀ ਆ ਬਿਲਕੁਲ। ਹਾਂ
ਇਹਨੂੰ ਖਾਰ ਖਾਰ ਕੇ ਉਹਨੂੰ ਉਹ ਲੈ ਕੇ ਜਾ ਰਿਹਾ ਹੈਗਾ। ਤੇ ਹੁਣ ਆਹ ਸਾਰੇ ਚ ਬਰੇਤੀ ਸੀਗੀ, ਤੇ ਹੁਣ ਜੇ ਪਰਸੋਂ ਇਹ ਨਾ ਵੱਜਦੀ, ਨਾ ਇੱਥੇ ਉਹ ਆਉਂਦੇ ਚਲਾਉਂਦਾ ਹੀ ਕੰਮ, ਤਾਂ ਪਰਸੋਂ ਵੀ ਦੁਬਾਰੇ ਫਿਰ ਉਹੀ ਰੂਪ ਧਾਰ ਜਾ।
ਹੂੰ, ਹੁਣ ਤੱਕ ਤਾਂ ਖਿੱਲੇ ਜਾਣਾ ਸੀ ਪਾਣੀ ਨੇ।
ਹੁਣ ਤੱਕ ਤਾਂ ਉਹ ਸੜਕ ਤੇ ਵਗ ਜਾਣਾ ਸੀ ਪਾਣੀ ਨੇ।